ਤਾਂ ਅੱਜ ਇਹ ਟ੍ਰੈਂਡਿੰਗ ਦੇ ਵਿੱਚ ਆਈ ਚੀਜ਼, ਪਰ ਤੁਸੀਂ 2012 ਦੇ ਵਿੱਚ ਹੀ ਇਹ ਡਿਜ਼ਾਈਨ ਤਿਆਰ ਕਰਤਾ ਸੀ।
ਬਾਈ ਜੀ, ਇਹ ਨਾ ਪਹਿਲਾਂ ਤੋਂ ਸ਼ੌਂਕ ਸੀਗਾ ਬਾਪੂ ਜੀ ਹੋਣੀਆਂ ਨੂੰ।
ਉਹ ਟਾਈਮ ਤੇ ਤਾਂ ਮੋਬਾਈਲ ਤੇ ਵੀ ਇੰਨੀ ਫੀਚਰ ਨਹੀਂ ਹੋਣੇ।
ਨਹੀਂ ਹੁੰਦੇ ਸੀਗੇ ਬਾਈ ਉਦੋਂ ਤਾਂ। ਹੁਣ ਤਾਂ ਆਪਾਂ ਪਿੰਟਰਸਟ ਤੋਂ ਕੋਈ ਵੀ ਚੀਜ਼ ਕੱਢ ਲੈਂਦੇ ਆ ਬਾਈ, ਉਦੋਂ ਆਪਸ਼ਨ ਨਹੀਂ ਹੁੰਦਾ ਸੀਗਾ ਕੋਈ ਵੀ ਆਪਾਂ ਨੂੰ ਕੱਢਣ ਲਈ।
ਬਿਲਕੁਲ ਜੀ। ਹਾਂ
2G ਦਾ ਜ਼ਮਾਨਾ ਸੀਗਾ ਇੱਕ, ਆਪਣੇ ਪਿੰਡਾਂ ਦੇ ਵਿੱਚ ਬਾਈ ਹੁੰਦਾ ਹੀ ਨਹੀਂ ਸੀਗਾ ਕੁਛ ਜ਼ਿਆਦਾ।
ਜੀ। ਉਹ ਕਿੰਨੇ ਸਕੁਅਰ ਫੁੱਟ ਕਵਰ ਕੀਤਾ ਹੋਇਆ?
ਇਹ 10,000 ਦੇ ਅਰਾਊਂਡ ਆਪਾਂ ਨੇ ਸਕੁਅਰ ਫੀਟ ਕਵਰ ਹੋਇਆ ਹੋਇਆ। ਇਹ ਪੇਟੀ ਵੀਰ ਜੀ ਆਪਣੇ ਨਾ ਦਾਦੀ ਜੀ ਦੀ ਪੇਟੀ ਆ, ਲੱਕੜ ਦੀ ਪੇਟੀ ਸੀਗੀ, ਤੇ ਇਹ ਆਪਾਂ ਨੇ ਡੀਕੋ ਕਰਕੇ ਇੱਥੇ ਤਿਆਰ ਕਰਕੇ ਰੱਖ ਲਈ।
ਠੀਕ ਹੈ ਜੀ। ਦੋਸਤੋ, ਤੁਸੀਂ ਯਕੀਨ ਨਹੀਂ ਮੰਨਣਾ ਵੀ ਅੱਜ ਵਾਲਾ ਇੰਨਾ ਸੋਹਣਾ ਘਰ ਜਿਹੜਾ ਲੈ ਕੇ ਆਏ ਵੀ ਇਹ 2012 ਦੇ ਵਿੱਚ ਬਣਿਆ ਹੋਇਆ, ਤੇ ਉਹ ਵੀ ਕਿਸੇ ਬਿਨਾਂ ਆਰਕੀਟੈਕਟ ਦੀ ਸਹਾਇਤਾ ਤੋਂ। ਵੀਰ ਹੋਰਾਂ ਨੇ ਆਪਣੇ ਹਿਸਾਬ ਨਾਲ, ਮਤਲਬ ਪਰਿਵਾਰ ਨੇ ਕਹਿੰਦੇ ਕੱਲੀ ਕੱਲੀ ਚੀਜ਼ ਦੇਖ ਕੇ ਬਣਾਈ ਆ, ਤੇ ਘਰ ਦਾ ਨਕਸ਼ਾ ਜਿਹੜਾ ਅੱਜ ਦੇ ਵੀ ਨਕਸ਼ਿਆਂ ਨੂੰ ਮਾਤ ਪਾਉਂਦਾ ਗਾ। ਬਹੁਤ ਸੋਹਣੀ ਚੀਜ਼ ਬਣਾਈ ਹੋਈ ਆ ਵੀਰ ਹੋਰਾਂ ਨੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਬਾਈ ਜੀ, ਸਭ ਤੋਂ ਪਹਿਲਾਂ ਤਾਂ ਨਾ ਜੇ ਦਰਸ਼ਕਾਂ ਨੂੰ ਦੱਸੀ ਵੀ 2012 ਚ ਬਾਈ ਇਹ ਕੰਪਲੀਟ ਕੀਤਾ ਆਪਾਂ ਘਰ।
ਹਾਂਜੀ ਬਾਈ, 2012 ਦਾ ਬਣਿਆ ਹੋਇਆ ਆਪਣਾ।
ਠੀਕ ਹੈ ਜੀ।
ਹਾਂਜੀ
ਮਤਲਬ ਆਹ ਲੁੱਕ ਅੱਜ ਕੱਲ੍ਹ ਜਿਵੇਂ ਉੱਪਰ ਚਲੋ ਆਪਾਂ ਟਾਇਲ ਲੱਗੀ ਹੋਈ ਲੱਗਦਾ ਵੀ ਅੱਜ ਕੱਲ੍ਹ ਸ਼ਿੰਗਲਸ ਲੱਗੇ ਹੁੰਦੇ ਨੇ, ਤਾਂ ਅੱਜ ਇਹ ਟ੍ਰੈਂਡਿੰਗ ਦੇ ਵਿੱਚ ਆਈ ਚੀਜ਼, ਪਰ ਤੁਸੀਂ 2012 ਦੇ ਵਿੱਚ ਹੀ ਇਹ ਡਿਜ਼ਾਈਨ ਤਿਆਰ ਕਰਤਾ ਸੀ।
ਹਾਂਜੀ ਹਾਂਜੀ ਹਾਂਜੀ। ਬਾਈ ਜੀ, ਇਹ ਨਾ ਪਹਿਲਾਂ ਤੋਂ ਸ਼ੌਂਕ ਸੀਗਾ ਬਾਪੂ ਜੀ ਹੋਣੀਆਂ ਨੂੰ ਵੀ ਐਵੇਂ ਐਵੇਂ ਚੀਜ਼ਾਂ ਉਹਨਾਂ ਨੇ ਵੀ ਜਿਵੇਂ ਟੀਵੀ 'ਚ ਦੇਖਦੇ ਸੀਗੇ, ਉਸ ਹਿਸਾਬ ਨਾਲ ਕਹਿ ਦਿੰਦੇ ਸੀ ਵੀ ਐਂ ਚੀਜ਼ ਬਣਾਉਣੀ ਆ।
ਠੀਕ ਹੈ ਜੀ। ਠੀਕ ਹੈ ਜੀ।
ਫਿਰ ਉਸ ਹਿਸਾਬ ਨਾਲ ਹੀ ਉਹਨਾਂ ਨੇ ਤਿਆਰ ਕਰਿਆ ਇਹ ਸਾਰਾ ਕੁਛ।
ਜੀ
ਉਵੇਂ ਆਰਕੀਟੈਕਟ ਇੱਕ ਮੁੰਡਾ ਹੁੰਦਾ ਸੀ ਦੋਸਤ, ਉਹਨੂੰ ਦੱਸੀ ਗਏ ਨੇ, ਉਹ ਬਣਾ ਕੇ ਦੱਸੀ ਦੇਈ ਗਿਆ ਸਾਰਾ ਕੁਛ।
ਠੀਕ ਹੈ ਜੀ।
ਮਤਲਬ
ਇੱਕ ਚੀਜ਼ ਉਹੀ ਗੱਲ ਆ ਨਾ ਬਈ, ਉਹ ਟਾਈਮ ਤੇ ਤਾਂ ਮੋਬਾਈਲ ਤੇ ਵੀ ਇੰਨੀ ਫੀਚਰ ਨਹੀਂ ਹੋਣੇ।
ਨਹੀਂ ਹੁੰਦੇ ਸੀਗੇ ਬਾਈ ਉਦੋਂ ਤਾਂ। ਹੁਣ ਤਾਂ ਆਪਾਂ ਪਿੰਟਰਸਟ ਤੋਂ ਕੋਈ ਵੀ ਚੀਜ਼ ਕੱਢ ਲੈਂਦੇ ਆ ਬਾਈ, ਉਦੋਂ ਆਪਸ਼ਨ ਨਹੀਂ ਹੁੰਦਾ ਸੀਗਾ ਕੋਈ ਵੀ ਆਪਾਂ ਨੂੰ ਕੱਢਣ ਲਈ।
ਬਿਲਕੁਲ ਜੀ। ਹਾਂ
2G ਦਾ ਜ਼ਮਾਨਾ ਸੀਗਾ ਇੱਕ, ਆਪਣੇ ਪਿੰਡਾਂ ਦੇ ਵਿੱਚ ਬਾਈ ਹੁੰਦਾ ਹੀ ਨਹੀਂ ਸੀਗਾ ਕੁਛ ਜ਼ਿਆਦਾ।
ਜੀ। ਉਹ ਤਾਂ ਕਹਿੰਦਾ ਹੁੰਦਾ ਵੀ ਹਿੰਦੀ ਫਿਲਮਾਂ 'ਚ ਜਿਵੇਂ ਦੇਖ ਲਿਆ ਵੀ ਇੱਥੇ ਪਾਵੇ ਲਾਉਣੇ ਆ, ਇੱਥੇ ਆਹ ਚੀਜ਼ ਲਾਉਣੀ ਆ।
ਹਾਂ, ਬਸ ਉਹੀ ਸੀਗਾ, ਜਿੰਨਾ ਕੁ ਆਪਣਾ ਸ਼ੌਂਕ ਸੀ ਉਸ ਹਿਸਾਬ ਨਾਲ ਬਣਾਈ ਗਏ ਨੇ।
ਜੀ। ਤੇ ਬਈ ਅੰਦਰ ਜਾਣ ਤੋਂ ਪਹਿਲਾਂ ਸਭ ਤੋਂ ਵੱਡੀ ਗੱਲ ਹੈ ਜਿਹੜੀ ਵੀ ਇੱਕ ਵਧਾਈ ਦੇ ਪਾਤਰ ਪਰਿਵਾਰ ਇਹ ਗੱਲੋਂ ਵੀ ਆ ਵੀ ਲਾਉਣ ਏਰੀਏ ਦੇ ਵਿੱਚ ਜਿਵੇਂ ਅੰਬ ਲੱਗੇ ਹੋਏ ਨੇ ਤੇ ਪ੍ਰੋਪਰ ਗ੍ਰੀਨਰੀ ਦਾ ਧਿਆਨ ਰੱਖਿਆ ਆਪਾਂ।
ਹਾਂ ਹਾਂਜੀ। ਇਹ ਜੀ ਬਾਈ ਗਰੀਨਰੀ ਦਾ ਐਂ ਸੀਗਾ ਵੀ ਜਦੋਂ ਅੰਦਰੋਂ ਆਉਣੇ ਆਪਾਂ ਬਾਹਰ, ਗਰਮੀਆਂ ਦੇ ਵਿੱਚ ਤੱਪੜ ਨਾ ਦਿਖੇ।
ਜੀ। ਠੀਕ ਹੈ ਜੀ।
ਥੋੜ੍ਹਾ ਜਿਹਾ ਬਾਹਰ ਨਿਕਲਦੇ ਹਾਂ ਆਪਾਂ ਤਾਂ ਆਪਣੀ ਅੱਖਾਂ ਨੂੰ ਥੋੜ੍ਹੀ ਸ਼ਾਂਤੀ ਮਿਲਦੀ ਆ ਗਰੀਨਰੀ ਦੇ।
ਹਾਂ, ਠੰਡ ਕੀ ਜੀ ਮਹਿਸੂਸ ਹੋਵੇ ਨਾ।
ਹਾਂਜੀ। ਅਤੇ ਇਹ ਸਾਡੇ ਦਾਦੀ ਜੀ ਦਾ ਲਾਇਆ ਵਾ ਦਰੱਖਤ ਆ ਜੀ ਅੰਬ ਦਾ।
ਜੀ। ਕਿਆ ਬਾਤ ਹੈ ਜੀ।
ਹਾਂਜੀ, ਇੱਥੇ ਆਪਾਂ ਨੇ 5 ਫੁੱਟ 6 ਫੁੱਟ ਭਰਤ ਪਾਇਆ ਜੀ, ਪਰ ਫਿਰ ਸਾਡੇ ਬਾਪੂ ਜੀ ਕਹਿੰਦੇ ਵੀ ਇਹ ਤੁਹਾਡੀ ਦਾਦੀ ਦਾ ਲਾਇਆ ਦਰੱਖਤ ਹੈ, ਇਹ ਰੱਖਣਾ ਆਪਾਂ ਨੇ ਅੰਬ।
ਜੀ। ਕਿਆ ਬਾਤ ਹੈ ਜੀ ਬਾਈ
ਫਿਰ ਨਾਲੇ ਤਾਂ ਸਾਨੂੰ ਇਹ ਅੰਬ ਦਿੰਦਾ ਜੀ, ਛਾਂ ਦਿੰਦਾ, ਅਤੇ ਨਾਲੇ ਇਹ ਦੇਖਣ ਨੂੰ ਸੋਹਣਾ ਲੱਗਦਾ।
ਜੀ।
ਹੁਣ ਬਜ਼ੁਰਗ ਨਿਸ਼ਾਨੀ ਰਹਿ ਜਾਂਦੀ ਹੈ ਜੀ।
ਨਾਲੇ ਬਜ਼ੁਰਗਾਂ ਦੀ ਕਹਿੰਦੇ ਯਾਦਾਂ ਨੇ ਜੀ। ਇੱਕ ਬਾਈ ਚੀਜ਼ ਮੈਂ ਹੋਰ ਦੇਖ ਰਿਹਾ, ਅੰਦਰ ਜਾਵਾਂਗੇ ਇੰਟੀਰੀਅਰ ਵੀ ਦੋਸਤੋ ਦਿਖਾਵਾਂਗੇ।
ਹਾਂ
ਇੱਧਰ ਵੀ ਕਾਲੀ ਗੱਡੀ ਤੇ ਕਾਲਾ ਹੀ ਟਰੈਕਟਰ ਹੈਗਾ, ਇਹ ਵੀ ਬੜਾ ਸ਼ੌਕ ਵੱਖਰਾ।
ਹਾਂਜੀ ਹਾਂਜੀ। ਬਸ ਸਾਨੂੰ ਥੋੜ੍ਹਾ ਜਿਹਾ ਕਾਲੇ ਰੰਗ ਨਾਲ ਪਿਆਰ ਲਾ ਲਓ ਜੀ ਤੁਸੀਂ।
ਠੀਕ ਹੈ ਜੀ। ਮਤਲਬ ਨਹੀਂ ਤਾਂ ਲੋਕ ਕਹਿੰਦੇ ਹੁੰਦੇ ਨਾ।
ਆਪਣੇ ਕੁੱਤੇ ਰੱਖੇ ਨੇ ਜੀ ਦੋ, ਉਹ ਵੀ ਕਾਲੇ ਰੰਗ ਦੀ ਨੇ।
ਠੀਕ ਹੈ ਜੀ, ਉਹਦਾ ਵੀ ਸ਼ਾਟ ਲਾਵਾਂਗੇ ਵਿੱਚ। ਤੇ ਇੱਧਰੋਂ ਬਾਈ ਕਰਤਾਰ ਵਾਲਿਆਂ ਦਾ ਟਰੈਕਟਰ ਖੜਾ, ਇਹ ਵੀ ਇੱਕ ਮਤਲਬ ਵੀ ਬਹੁਤ ਘੈਂਟ ਚੀਜ਼ ਬਣੀ ਹੋਈ ਆ।
ਹਾਂਜੀ ਹਾਂਜੀ।
ਵੇ ਆਪਣੇ ਨਾ ਜੀ ਬਈ ਦੋਸਤ ਨੇ ਕਰਤਾਰ ਵਾਲੇ, ਇਹ ਪਹਿਲਾ ਟਰੈਕਟਰ ਬਈ ਜੀ ਆਪਾਂ ਨੂੰ ਤਿਆਰ ਕਰਕੇ ਦਿੱਤਾ ਸੀ ਕਰਤਾਰ ਵਾਲਿਆਂ ਨੇ, ਕਸਟਮਾਈਜ਼ ਕਾਲੇ ਰੰਗ 'ਚ।
ਠੀਕ ਹੈ ਜੀ।
ਆਪਾਂ ਨੇ ਕਾਲੀਆਂ ਗੱਡੀਆਂ ਕਰਕੇ ਇਹ ਕਾਲੇ ਰੰਗ ਤੇ ਤਿਆਰ ਕਰਾਇਆ ਸੀ। ਇਹ ਤੇ ਕਲਰ ਕੋਡ ਵੀ ਵੀਰੇ ਮਰਸੀਡੀਜ਼ ਦਾ ਆਪਾਂ ਨੇ ਰੰਗ ਕਰਾਇਆ, same to same ਹੀ।
ਕਿਆ ਬਾਤ ਹੈ ਜੀ। ਠੀਕ ਹੈ ਜੀ, same to same ਮਤਲਬ। ਕਿਆ ਬਾਤ ਹੈ ਜੀ।
ਤੇ ਇਹ ਤੋਂ ਬਾਅਦ ਇਹ ਆਰਨੇਤ ਨੇ ਵੀ ਤਿਆਰ ਕਰਾਇਆ ਜੀ ਇਹਨਾਂ ਤੋਂ, ਕਰਤਾਰ ਤੋਂ।
ਠੀਕ ਹੈ ਜੀ।
ਤੇ ਉਹੋ ਜਿਹਾ ਹੀ ਚੱਲਦਾ ਆ ਰਿਹਾ ਵੀ ਕਾਲੇ ਰੰਗ ਕਰਕੇ ਇਹ ਦੇਖਣ ਨੂੰ ਇਹ ਬਹੁਤ ਵਧੀਆ ਲੱਗਿਆ ਤੇ ਇਹਦਾ ਰਿਸਪੌਂਸ ਵੀ ਬਹੁਤ ਆਇਆ।
ਠੀਕ ਹੈ ਜੀ।
ਹਾਂਜੀ, ਸਭ ਨੂੰ ਸੋਹਣਾ ਲੱਗਦਾ ਅੱਡ ਜਿਹਾ ਦੇਖ ਕੇ।
ਨਹੀਂ, ਬਹੁਤ ਪਤਾ ਲੱਗਦਾ ਜੀ ਬਾਈ ਜੀ ਚੀਜ਼।
ਹਾਂਜੀ,
ਅੱਗੇ ਸੈਂਟ ਖੜੀ ਹੈ ਬਾਈ ਇਹ ਵੀ ਪਰ।
ਇਹ ਬਈ ਆਪਣੀ 2004 ਮਾਡਲ ਆ।
ਠੀਕ ਹੈ ਜੀ।
ਇਹ ਸਾਡੀ ਦੋਹੇ ਭਰਾਵਾਂ ਦੀ ਫੇਵਰੇਟ ਗੱਡੀ ਆ ਇਹ। ਅਸੀਂ ਦੋਹਾਂ ਭਰਾਵਾਂ ਨੇ ਕਾਲਜ ਇਹਦੇ ਵਿੱਚ ਹੀ ਕੱਢਿਆ ਤੇ ਇਹ ਰੱਖੀ ਹੋਈ ਆ ਉਦੋਂ ਦੀ ਉਹ ਸਾਂਭ ਕੇ।
ਠੀਕ ਹੈ ਜੀ। ਠੀਕ ਹੈ ਜੀ।
ਬਾਈ ਜੀ ਹੋਣੀ ਹੁਣ ਅਮਰੀਕਾ ਨੇ, ਪਰ ਫਿਰ ਵੀ ਇਹ
ਮਤਲਬ ਪੁਰਾਣੀਆਂ ਚੀਜ਼ਾਂ ਜੋ ਵੀ ਕਹਿੰਦੇ ਦਿਲ ਦੇ ਨੇੜੇ ਨੇ, ਸਾਂਭ ਕੇ ਰੱਖੀਆਂ ਜੀ।
ਉਹ ਸਾਂਭ ਕੇ ਹੀ ਰੱਖੀਆਂ ਹੋਈਆਂ ਨੇ।
ਜੀ। ਲਓ ਵੀ ਦੋਸਤੋ, ਇੱਕ ਆ ਵੀ ਨਾ ਜਿਹੜਾ ਅੱਜ ਕੱਲ੍ਹ ਟ੍ਰੈਂਡਿੰਗ ਦੇ ਵਿੱਚ ਆ ਡਿਜ਼ਾਈਨ ਵੀ ਜਿੰਨੀ ਕੁ ਆਪਾਂ ਹਾਈਟ ਦੇਵਾਂਗੇ ਉਹਨੂੰ, ਵੈਸੇ ਬਜ਼ੁਰਗਾਂ ਨੂੰ ਕਈ ਵਾਰ ਪ੍ਰੋਬਲਮ ਆ ਜਾਂਦੀ ਹੈਗੀ, ਪਰ ਮੇਨ ਗੇਟ ਤੱਕ ਜਿੰਨੀ ਹਾਈਟ ਮਿਲੂਗੀ ਬਹੁਤ ਸੋਹਣਾ ਲੱਗਦਾ ਵੀ ਦਰਵਾਜ਼ੇ ਦੀ ਲੁੱਕ ਤੁਸੀਂ ਦੇਖ ਸਕਦੇ ਹੋ।
ਹਾਂਜੀ
ਬਈ ਡੀਕੋ ਜਿਵੇਂ ਅੱਜ ਕੱਲ੍ਹ HDH ਇਮਾਰਤ ਜ਼ਿਆਦਾ ਚੱਲ ਰਹੀ ਹੈ, ਮਤਲਬ ਉਦੋਂ ਤੁਸੀਂ ਡੀਕੋ ਕਰਾਈ ਹੈ ਕਿ ਬਾਅਦ ਚ ਕਰਾਏ ਨੇ?
ਹਾਂਜੀ ਹਾਂਜੀ, ਇਹ ਉਦੋਂ ਦਾ ਹੀ ਹੋਇਆ ਵਾ ਵੀਰ ਜੀ, ਇਹ ਟਾਹਲੀ ਤੇ ਹੋਇਆ ਹੋਇਆ।
ਅੱਛਾ ਜੀ।
ਹਾਂ, ਉਦੋਂ ਇੰਨਾ ਹੁੰਦਾ ਨਹੀਂ ਸੀਗਾ ਵੀ ਆਹ ਉਹਦੇ ਤੇ ਫਿਨਿਸ਼ਿੰਗ ਵੱਧ ਆਊਗੀ ਜਾਂ ਇਹਦੇ ਤੇ ਆਊਗੀ।
ਠੀਕ ਹੈ ਜੀ।
ਲੋਕਲ ਮਿਲਦਾ ਵੀ ਨਹੀਂ ਸੀ ਬਾਈ ਡਿੱਕੋ।
ਠੀਕ ਹੈ ਜੀ।
ਡਿੱਕੋ ਸਾਈ ਮਾਰਕੀਟ ਪਟਿਆਲੇ ਤੋਂ ਮਿਲਦਾ ਹੁੰਦਾ ਸੀਗਾ, ਇੱਕੋ ਹੀ ਸ਼ਾਪ ਸੀਗੀ ਉਦੋਂ।
ਅੱਛਾ ਜੀ।
ਤੇ ਫਿਰ ਉੱਥੋਂ ਹੀ ਸਾਰਾ ਲੈ ਕੇ ਆਉਂਦੇ ਸੀਗੇ, ਤਾਂ ਉਹ ਉੱਥੋਂ ਹੀ ਕਰਾਇਆ। ਕਿਚਨ ਸਾਰੀ ਆਪਾਂ ਨੇ ਉਦੋਂ ਡਿੱਕੋ ਦੀ ਤਿਆਰ ਕਰਾਈ।
ਠੀਕ ਹੈ ਜੀ। ਚੱਲੀਏ ਬਾਈ ਜੀ ਅੰਦਰ ਫਿਰ।
ਹਾਂਜੀ, ਆਜੋ ਆਜੋ।
ਬਾਈ ਜੀ, ਕੋਠੀ ਦੇ ਅੰਦਰ ਐਂਟਰ ਹੋ ਗਏ, ਬਹੁਤ ਖੁੱਲੀ ਡੁੱਲੀ ਜਗ੍ਹਾ ਦੀ ਲੌਬੀ ਬਣੀ ਹੋਈ ਹੈ, ਲਿਵਿੰਗ ਏਰੀਆ।
ਹਾਂਜੀ,
ਤੇ ਟੋਟਲ ਬਾਈ ਕੋਠੀ ਦਾ ਪਹਿਲਾਂ ਸਾਈਜ਼ ਦੱਸ ਦਈਏ ਆਪਾਂ ਕਿੰਨਾ ਜੀ।
ਇਹ ਬਈ ਸਾਈਜ਼ ਇੱਧਰੋਂ ਆਪਾਂ ਲਾ ਲਓ 60 ਫੁੱਟ ਆ, ਪਿੱਛੇ ਨੂੰ ਵੀ 60 ਫੁੱਟੇ ਲਾ ਲਓ, ਪਿੱਛੇ ਨੂੰ 70 ਫੁੱਟ ਆ ਜੀ।
ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਉਹ ਇਹ 10,000 ਦੇ ਅਰਾਊਂਡ ਆਪਾਂ ਨੇ ਸਕੁਅਰ ਫੀਟ ਕਵਰ ਹੋਇਆ ਹੋਇਆ, ਜਿੰਨਾ ਨੀਚੇ ਆ ਉਨਾ ਹੀ ਉੱਪਰ ਆ ਜੀ ਸਾਰਾ, ਟੋਟਲੀ ਉਵੇਂ ਹੀ ਬਣਾਇਆ।
ਕਿੰਨੇ ਸਕੁਅਰ ਫੁੱਟ ਕਵਰ ਕੀਤਾ ਹੋਇਆ ਜੀ? ਠੀਕ ਹੈ ਜੀ। ਜੀ। ਅੰਦਰੋਂ ਵੀ ਪੌੜੀਆਂ ਦਾ ਡਿਜ਼ਾਈਨ ਵੀ ਹੈ ਨਾ ਬਾਈ, ਪਹਿਲਾਂ ਜਿਵੇਂ ਬਾਲੀਵੁੱਡ ਦੀਆਂ ਮੂਵੀਆਂ 'ਚ ਹੁੰਦੀ ਸੀ ਇਹ ਚੀਜ਼ ਦੇਖਣ ਨੂੰ।
ਹਾਂਜੀ, ਇਹ ਸੀਰੀਅਲਾਂ 'ਚ ਜਿਵੇਂ ਮੰਮਾ ਹੁਣੀਆਂ ਦੇਖਦੇ ਰਹਿੰਦੇ ਸੀ, ਮੰਮਾ ਦੀ ਪਸੰਦ ਆ ਜੀ ਸਾਡੇ। ਉਹ ਕਹਿੰਦੇ ਸੀਗੇ ਕਿ ਮੈਨੂੰ ਐ ਪੌੜੀਆਂ ਵਧੀਆ ਲੱਗਦੀਆਂ ਨੇ, ਉਹ ਸੀਰੀਅਲਾਂ 'ਚ ਦੇਖਦੇ ਹੁੰਦੇ ਸੀਗੇ, ਤਾਂ ਉਹਨਾਂ ਨੇ ਆਪਣੇ ਸ਼ੌਂਕ ਨਾਲ ਤਿਆਰ ਕਰਾਈਆਂ ਨੇ ਜੀ।
ਠੀਕ ਹੈ ਜੀ। ਜੀ। ਤੇ ਬਾਈ ਇੱਕ ਇੱਧਰ ਜੇ ਗੱਲ ਕਰੀਏ ਇਹ ਪੇਟੀ।
ਇਹ ਪੇਟੀ ਵੀਰ ਜੀ ਆਪਣੇ ਨਾ ਦਾਦੀ ਜੀ ਦੀ ਪੇਟੀ ਆ, ਲੱਕੜ ਦੀ ਪੇਟੀ ਸੀਗੀ, ਤੇ ਇਹ ਆਪਾਂ ਨੇ ਡਿੱਕੋ ਕਰਕੇ ਇੱਥੇ ਤਿਆਰ ਕਰਕੇ ਰੱਖ ਲਈ।
ਠੀਕ ਹੈ ਜੀ। ਕਿਆ
ਪਾਪਾ ਹੁਣੀਆਂ ਨੂੰ ਐ ਸੀਗਾ ਵੀ ਆਪਾਂ ਨੇ ਡਿਸਕਾਰਡ ਨਹੀਂ ਕਰਨੀ ਹੈਗੀ, ਚਲੋ ਦਾਦੀ ਦੀ ਨਿਸ਼ਾਨੀ, ਤੇ ਉਹ ਅਸੀਂ ਨੇ ਤਿਆਰ ਕਰਕੇ ਉਰੇ ਰੱਖ ਲਈ ਫਿਰ।
ਠੀਕ ਹੈ ਜੀ। ਕਿਆ ਬਾਤ ਹੈ ਜੀ। ਲਓ ਵੀ ਦੋਸਤੋ, ਨਾਲੇ ਤਾਂ ਇੰਟੀਰੀਅਰ 'ਚ ਸੋਹਣੀ ਲੱਗਦੀ ਹੈ, ਨਾਲੇ ਯਾਦ ਦੀ ਯਾਦ ਹੈ ਨਾ ਬਾਈ।
ਹਾਂਜੀ, ਇਹ ਯਾਦਗਾਰ ਹੈ ਜੀ ਉਹਨਾਂ ਦੀ।
ਤੇ ਸਭ ਤੋਂ ਵੱਡੀ ਗੱਲ ਹੈ ਵੀ ਬਹੁਤ ਸਾਰੇ ਮਿੱਤਰਾਂ ਦੇਖਦਾ ਨਵਾਂ ਘਰ ਬਣਾਉਂਦੇ, ਪੁਰਾਣੀਆਂ ਚੀਜ਼ਾਂ ਨੂੰ ਵਿਸਾਰ ਦਿੰਦੇ ਨੇ ਜਾਂ ਸਟੋਰ 'ਚ ਛੱਡ ਦਿੰਦੇ ਨੇ, ਪਰ ਜੇ ਤੁਸੀਂ ਸਾਂਭੋਗੇ ਤਾਂ ਚੀਜ਼ ਦੀ ਲੁੱਕ ਵੀ ਆਉਣੀ ਆ ਤੇ ਤੁਹਾਡੀ ਯਾਦ ਵੀ ਰਹਿਣੀ ਆ, ਜਿੰਨਾ ਕਰਕੇ ਅੱਜ ਆਪਾਂ ਹੈਗੇ ਆ ਜੀ।
ਹਾਂਜੀ ਹਾਂਜੀ, ਹਾਂ, ਯਾਦ ਯਾਦ, ਹਾਂਜੀ, ਰੂਟਸ ਨੇ ਜੀ ਆਪਣੀਆਂ।
ਬਿਲਕੁਲ ਜੀ।
ਹਾਂ
ਤੇ ਬਾਈ ਗਰਾਊਂਡ ਫਲੋਰ ਤੇ ਕਿੰਨੇ ਰੂਮ ਆ ਗਏ, ਕੀ ਸਟਰਕਚਰ ਆ ਗਿਆ ਜੀ?
ਵੀਰ ਜੀ, ਗਰਾਊਂਡ ਫਲੋਰ 'ਤੇ ਬੈੱਡਰੂਮ ਦੋ ਨੇ ਜੀ, ਡਰਾਇੰਗ ਰੂਮ ਆ ਗਿਆ, ਡਾਈਨਿੰਗ ਆ ਗਿਆ, ਕਿਚਨ ਆ ਗਈ, ਇੱਕ ਸਟੋਰ ਰੂਮ ਆ ਗਿਆ।
ਜੀ। ਤੇ ਆਜੋ ਬਾਈ ਜੀ, ਪਹਿਲਾਂ ਫਿਰ ਡਰਾਇੰਗ ਰੂਮ ਦਿਖਾ ਦਿੰਦੇ ਹਾਂ।
ਹਾਂਜੀ
ਆਹ ਦੋਸਤੋ, ਬਹੁਤ ਸਾਰੇ ਡਿਜ਼ਾਈਨ ਤੁਹਾਨੂੰ ਜਿਹੜੇ ਦੇਖਣ ਨੂੰ ਮਿਲਣੇ ਨੇ, ਇਹ 'ਚੋਂ ਕੁਛ ਨਾ ਕੁਛ ਡਿਜ਼ਾਈਨ ਤੁਹਾਡੇ ਇੰਟੀਰੀਅਰ ਦੇ ਵਿੱਚ ਬਹੁਤ ਸੋਹਣੇ ਤਰੀਕੇ ਨਾਲ ਫਿੱਟ ਹੋਣੇ ਨੇ, ਕਿਉਂਕਿ ਜਿਹੜੇ ਵੀ ਮਿੱਤਰ ਨਵਾਂ ਘਰ ਬਣਾ ਰਹੇ ਨੇ ਉਹਨਾਂ ਲਈ ਨਵੀਂ ਤੋਂ ਨਵੀਂ ਚੀਜ਼ ਮਿਲਣੀ ਆ। ਜੀ ਬਾਈ, ਇੱਧਰ ਆ ਗਏ ਜੀ ਡਰਾਇੰਗ ਰੂਮ ਜੀ।
ਹਾਂਜੀ ਹਾਂਜੀ
ਜੀ ਲਓ ਵੀ ਦੋਸਤੋ, ਦੇਖ ਸਕਦੇ ਹੋ ਵੀ ਆਮ ਜਿਵੇਂ ਆਪਾਂ ਦੇਖਦੇ ਹਾਂ ਇੱਕ ਸਾਈਡ ਅੱਜ ਕੱਲ੍ਹ ਜ਼ਿਆਦਾ ਵੀ ਪਹਿਲਾਂ ਵਾਲ, ਹੁਣ ਜਿਹੜਾ ਟ੍ਰੈਂਡ ਚੱਲ ਰਿਹਾ ਜ਼ਿਆਦਾਤਰ ਵਾਲਪੇਪਰ ਹੀ ਹੁੰਦਾ ਗਾ, ਪਰ ਆਪਣੇ ਦੋਨੇ ਪਾਸਿਓਂ ਇੱਧਰ ਵੈਂਟੀਲੇਸ਼ਨ ਦਾ ਪ੍ਰਬੰਧ ਰੱਖਿਆ ਆਪਾਂ।
ਹਾਂਜੀ ਹਾਂਜੀ। ਵਾਲਪੇਪਰ ਇਹੀ ਹੈ ਜੀ, ਥੋੜ੍ਹੀ ਜਿਹੀ ਲਾਈਟ ਵਧੀਆ ਆਉਂਦੀ ਰਹਿੰਦੀ ਹੈ, ਤਾਂ ਇਹ ਹੈ ਕਿ ਖੁੱਲ੍ਹਾ ਖੁੱਲ੍ਹਾ ਲੱਗਦਾ ਉਹਦੇ ਨਾਲ ਥੋੜ੍ਹਾ ਜਿਹਾ।
ਜੀ ਜੀ
ਪਿੰਡਾਂ 'ਚ ਆਪਾਂ ਨੂੰ ਆਦਤ ਆ ਥੋੜ੍ਹਾ ਜਿਹਾ ਖੁੱਲ੍ਹਾ ਜਿਹਾ ਰੱਖਣ ਦੀ, ਤਾਂ ਉਸ ਹਿਸਾਬ ਨਾਲ।
ਜੀ। ਤੇ ਜਿਹੜਾ ਭਾਈ ਲੱਕੜ ਦਾ ਮੈਂ ਕੰਮ ਦੇਖ ਰਿਹਾ, ਸਾਗਵਾਨੀ ਹੈਗੀ, ਠੀਕ
ਇਹ ਬਾਈ ਜੀ ਸਾਰਾ ਆਪਣਾ ਟਾਹਲੀ ਦਾ ਹੀ ਕੰਮ ਆ, ਸਾਰਾ ਟਾਹਲੀ ਦਾ ਕੰਮ ਆ।
ਟਾਹਲੀ ਦੀ ਕੰਮ।
ਟਾਹਲੀ ਆਪਣੀ ਘਰ ਦੀ ਓ ਆ ਸਾਰੀ ਇਹ।
ਹਾਂ, ਇੱਕ ਚੀਜ਼ ਇਹ ਵੀ ਮੈਂ ਤੁਹਾਨੂੰ ਪੁੱਛਣੀ ਰਹਿ ਗਈ ਸੀਗੀ, ਕਿਉਂਕਿ ਜਿਹੜੇ ਅੱਜ ਤੋਂ ਪਹਿਲਾਂ ਨਾ ਜਿਹੜੇ ਪੁਰਾਣੇ ਘਰ ਨੇ ਆਪਣੇ, ਮਤਲਬ 2010 ਤੱਕ 12 ਤੱਕ ਬਣਦੇ ਆਏ ਨੇ, ਪਹਿਲਾਂ ਆਪਾਂ ਟਾਹਲੀ ਹਰ ਕੋਈ ਘਰ ਆਪਦੀ ਰੱਖਦੀ ਸੀ, ਹੁਣ ਜ਼ਿਆਦਾਤਰ ਆਪਾਂ ਮੁੱਲ ਲੈ ਕੇ ਬਣਾ ਲੈਂਦੇ ਹੈਗੇ।
ਹਾਂ ਹਾਂ। ਹਾਂਜੀ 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 ਹਾਂਜੀ। ਇਹ ਜੀ ਪਹਿਲਾਂ ਨਾ ਪਾਪਾ ਦੱਸਦੇ ਹੁੰਦੇ ਨੇ, ਸਾਡੇ ਖੇਤ ਐਵੇਂ ਟਾਹਲੀਆਂ ਹੋ ਗਈਆਂ ਜੀ। ਚਲੋ ਪੱਟਣ ਲੱਗੇ, ਉਹ ਸਾਡੇ ਦਾਦਾ ਜੀ ਆ ਗਏ, ਉਹ ਕਹਿੰਦੇ ਕਾਹਨੂੰ ਕਿਸੇ ਜਵਾਕ ਦਾ ਕਹਿੰਦੇ ਭਾਗ ਹਰਾ ਹੋਇਆ ਵਾ।
ਠੀਕ ਹੈ ਜੀ,
ਉਹ ਬਸ ਉਹ ਉਦੋਂ ਰੱਖ ਲਈਆਂ, ਬਾਅਦ 'ਚੋਂ ਇਹ 5-7 ਸਾਲ ਟੋਭੇ 'ਚ ਪਈਆਂ ਰਹੀਆਂ ਜੀ, ਪੂਰੀ ਮਜ਼ਬੂਤ ਬਣ ਗਈ, ਉਹ ਸਾਡੇ ਕੰਮ ਆ ਗਈ।
ਕਿਆ ਬਾਤ ਹੈ।
ਹੂੰ।
ਤੇ ਇੱਧਰ ਬਾਈ ਚੱਲੀਏ ਜੀ ਕਿਚਨ ਵਾਲੀ ਸਾਈਡ। ਲਓ ਵੀ ਦੋਸਤੋ, ਇੱਕ ਕਿਚਨ ਦੇ ਨਾਲ ਹੀ ਡਾਈਨਿੰਗ ਅਟੈਚ ਹੈਗਾ, ਤੇ ਇੱਧਰੋਂ ਹਰ ਇੱਕ ਕੰਧ ਤੇ ਤੁਹਾਨੂੰ ਕਿਤੇ ਵੀ ਇਹ ਚੀਜ਼ ਨਹੀਂ ਲੱਗੂਗੀ ਵੀ ਲੁੱਕ ਨਹੀਂ ਆਉਂਦੀ ਜਾਂ ਮਤਲਬ ਇੱਕ ਸੁੰਨੀ ਜਿਹੀ ਜਾਂ ਖਾਲੀ ਜਿਹੀ ਕੰਧ। ਤੇ ਕਿਚਨ ਦੇ ਵਿੱਚ ਵੀ ਅੱਜ ਕੱਲ੍ਹ ਬਹੁਤ ਸਾਰੀ HDHMR ਦੇ ਵਿੱਚ ਡੀਕੋ ਹੋਈ ਹੁੰਦੀ ਹੈਗੀ।
ਹਾਂਜੀ ਹਾਂ।
ਤੇ ਆਹ ਤੁਸੀਂ ਕਿਚਨ ਦੇਖ ਸਕਦੇ ਹੋ, ਵੀਰ ਹੋਰਾਂ ਨੇ 2012 ਦੇ ਵਿੱਚ ਡੀਕੋ ਕਰਾਈ ਹੈਗੀ। ਤੇ ਬਈ ਥੱਲੇ ਪੱਥਰ ਵੀ ਮੈਂ ਦੇਖ ਰਿਹਾ, ਇਹ ਬਾਹਰੋਂ ਲਿਆਂਦਾ ਸੀ ਕਿ ਇੱਥੇ ਲੋਕਲ ਲਿਆ ਸੀਗਾ ਉਹ?
ਇਹ ਲੋਕਲ ਆਪਾਂ ਨੇ ਬਈ ਭੁੱਚੋ ਤੋਂ ਹੀ ਲਿਆ ਸੀਗਾ ਪੱਥਰ ਤਾਂ।
ਅੱਛਾ, ਉਦੋਂ ਹਾਂ, ਜਿਵੇਂ ਹੁਣ ਵੀ ਪੁੱਛੋ ਕਹਿੰਦੇ ਹੁੰਦੇ ਗਾੜੀ ਆ ਗਿਆ ਪੱਥਰ ਦਾ ਜੀ।
ਹਾਂ, ਗਾੜੇ ਆ ਗਿਆ ਜੀ। ਹਾਂਜੀ, ਹੁਣ ਤਾਂ ਵਧੀਆ।
ਤੇ ਨਾਲ ਬਾਈ ਸਪਾਈਸ ਕਿਚਨ ਆਏ ਨੇ, ਜਿਵੇਂ ਕਹਿ ਦਈਏ ਜਾਂ ਭਾਂਡੇ ਵਗੈਰਾ ਮਾਂਜਣ ਨੂੰ, ਇਹ ਵੀ ਉਦੋਂ ਹਨਾ ਅਲੱਗ ਹੀ ਰੱਖਿਆ ਕਿਸੇ ਜੀ।
ਅਲੱਗ ਹੀ ਰੱਖਿਆ ਜੀ। ਹਾਂਜੀ
ਤੇ ਇੱਕ ਵਾਈਟ ਦਾ ਜਿਹੜਾ ਕੰਬੀਨੇਸ਼ਨ ਆ, ਪਰਦੇ ਵੀ ਵਾਈਟ ਹੋ ਗਏ, ਕਲਰ ਵੀ ਵਾਈਟ ਹੋ ਗਿਆ, ਬਹੁਤ ਸੋਹਣੇ ਤਰੀਕੇ ਨਾਲ ਜਿਹੜੀ ਲੁੱਕ ਆਉਂਦੀ ਹੈਗੀ।
ਹਾਂਜੀ।
ਤੇ ਇੱਧਰ ਆ ਗਿਆ ਜੀ ਆਪਣਾ ਡਾਈਨਿੰਗ ਏਰੀਆ।
ਹੂੰ।
ਜੀ ਬਾਈ,
ਇਹ ਵੀ ਥੋੜ੍ਹਾ ਜਿਹਾ ਵਾਈਟਿਸ਼ ਰੱਖਿਆ ਹੋਇਆ ਜੀ ਨਾਲ ਆਪਾਂ ਨੇ।
ਠੀਕ ਹੈ ਜੀ,
ਹਾਂ, ਅਤੇ ਥੋੜ੍ਹਾ ਜਿਹਾ ਐਂ ਅੱਖਾਂ ਨੂੰ ਜ਼ਿਆਦਾ ਕਲਰਸ ਵਧੀਆ ਵੀ ਨਹੀਂ ਲੱਗਦੇ ਹੈਗੇ, ਲਾਈਟ ਲਾਈਟ ਜਿਹੇ ਕਲਰ ਨੇ, ਅੱਖਾਂ ਨੂੰ ਸੋਹਣੇ ਲੱਗਦੇ ਨੇ, ਠੰਡਾ ਵੀ ਲੱਗਦਾ ਜੀ।
ਬਿਲਕੁਲ ਜੀ। ਤੇ ਬਿਨਾਂ ਏਸੀ ਤੋਂ ਠੰਡਾ ਵੀ ਰਹਿੰਦਾ ਘਰ, ਮਤਲਬ ਕਿ ਨਾ ਜਦੋਂ ਦੇ ਆਏ ਆ ਮੈਂ ਇੱਕ ਚੀਜ਼।
ਹਾਂਜੀ, ਇਹ ਹਾਈਟ ਆਪਣੀ ਸਾਰੀ ਛੱਤਾਂ ਜੀ 12 ਫੁੱਟ 'ਤੇ ਨੇ।
ਠੀਕ ਹੈ ਜੀ, ਇਹ ਵੀ ਇੱਕ ਚੀਜ਼ ਦੋਸਤੋ ਨੋਟ ਕਰਨ ਵਾਲੀ ਹੈਗੀ, ਮਤਲਬ ਜਦੋਂ ਦੇ ਅਸੀਂ ਆਏ ਵੀਰ ਕੋਲੇ ਨਾ ਬਿਨਾਂ ਏਸੀ ਤੋਂ ਕੋਈ ਐ ਨਹੀਂ ਲੱਗ ਰਿਹਾ ਵੀ ਤੁਹਾਨੂੰ ਕੋਈ ਜ਼ਿਆਦਾ ਗਰਮੀ ਲੱਗੂ ਜੀ।
ਹਾਂਜੀ, ਪੱਖੇ ਦੀ ਵੀ ਲੋੜ ਨਹੀਂ ਲੱਗ ਰਹੀ ਤੁਹਾਨੂੰ ਜੀ।
ਤੇ ਇੱਧਰ ਭਾਂਡੇ ਵੀ ਬਈ ਹਨਾ ਪੂਰੇ ਪਿੱਤਲ ਵਾਲੇ, ਇਹ ਵੀ ਮਤਲਬ ਪੁਰਾਣੇ ਬਜ਼ੁਰਗ।
ਪੁਰਾਣੇ ਨੇ ਜੀ, ਇਹ ਮੇਰੀ ਵਾਈਫ ਨੂੰ ਸ਼ੌਂਕ ਆ ਜੀ ਕਰੋਕਰੀ ਦਾ, ਉਹ ਜਿੰਨਾ ਸਮਾਨ ਹੁੰਦਾ ਉਹਨੂੰ ਆਦਤ ਆ ਲੈ ਕੇ ਆਉਣ ਦੀ, ਉਹ ਲਿਆਈ ਜਾਂਦੀ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਉਹ ਘਰ ਸਜਾਉਣ ਦਾ ਉਹਨੂੰ ਸ਼ੌਂਕ ਆ ਜੀ।
ਤੇ ਬਹੁਤ ਸੋਹਣੇ ਤਰੀਕੇ ਐਂਟੀਕ ਚੀਜ਼ਾਂ ਦਾ
ਹਾਂ, ਐਂਟੀਕ ਚੀਜ਼ਾਂ ਦਾ, ਬਾਕੀ ਉਹਨੂੰ ਆਪਣੇ ਆਹ ਸਾਰੇ ਕਿਚਨ ਦਾ ਸਮਾਨ ਦਾ ਬਹੁਤ ਸ਼ੌਂਕ ਆ।
ਜੀ।
ਤੇ ਆਜੋ ਬਾਈ, ਚੱਲਦੇ ਹਾਂ ਜੀ ਬਾਹਰ ਨੂੰ ਫਿਰ ਲਿਵਿੰਗ ਏਰੀਆ ਦੇ ਵਿੱਚ। ਤੇ ਪੌੜੀਆਂ ਦੀ ਜਿਵੇਂ ਆਪਾਂ ਗੱਲ ਹੋ ਚੁੱਕੀ ਆ ਬਈ, ਰੂਮ ਇਹ ਦਿਖਾ ਦਈਏ ਜੀ ਫਿਰ।
ਹਾਂਜੀ ਹਾਂਜੀ ਹਾਂਜੀ।
ਆਜੋ ਵੀ ਦੋਸਤੋ, ਰੂਮ ਵੀ ਬਾਈ ਹੋਰਾਂ ਨੇ ਪੂਰੇ ਖੁੱਲ੍ਹੇ ਡੁੱਲੇ ਰੱਖੇ ਨੇ, ਮਤਲਬ ਵੀ 16 ਬਾਈ 14 ਦੇ ਨੇ।
ਹਾਂ, 16 ਬਾਈ 14 ਦੇ ਨੇ ਜੀ।
ਠੀਕ ਹੈ ਜੀ। ਲਓ ਵੀ ਦੋਸਤੋ, ਤੁਸੀਂ ਰੂਮ ਵੀ ਦੇਖ ਸਕਦੇ ਹੋ ਤੇ ਬਹੁਤ ਠੰਡਕ ਮਹਿਸੂਸ ਹੁੰਦੀ ਹੈ ਬਾਈ। ਤੇ ਇੱਕ ਇੱਧਰ ਬਾਈ ਕਲਰ ਪੱਥਰ ਦਾ ਅਲੱਗ ਆ ਗਿਆ ਨਾ ਜੀ,
ਹਾਂਜੀ, ਇਹਦਾ ਅਲੱਗ ਆ ਗਿਆ, ਦੋਨੇ ਬੈੱਡਰੂਮਾਂ ਦਾ ਅਲੱਗ ਤੋਂ ਕਰਤਾ ਸੀਗਾ।
ਵਾਸ਼ਰੂਮ ਅਟੈਚ ਆ ਗਏ ਜੀ।
ਹਾਂਜੀ ਹਾਂਜੀ।
ਜੀ ਇੱਧਰ ਵੀ ਪ੍ਰਾਈਵੇਟ ਹੈ ਨਾ ਬਾਈ, ਜੇ ਕਹਿੰਦੇ ਪ੍ਰਾਈਵੇਸੀ 'ਚ ਬੈਠਣਾ, ਆਪਣੇ ਪਰਿਵਾਰ ਨਾਲ ਗੱਲਾਂ ਬਾਤਾਂ ਕਰਨੀਆਂ।
ਹਾਂਜੀ, ਪਰਿਵਾਰ ਨਾਲ ਇੱਥੇ ਬੈਠਣ ਨੂੰ ਵੀ ਇਹ ਵਧੀਆ, ਅੱਡ ਤੋਂ ਖੁੱਲ੍ਹੀ ਜਗ੍ਹਾ।
ਠੀਕ ਹੈ ਜੀ। ਇਹ ਦੋ ਸਪੇਸ ਦੇ ਦਿੱਤੇ ਨਾ, ਇੱਕ ਉੱਧਰ ਆ ਗਏ ਜੀ, ਇੱਕ ਇੱਧਰ ਆ ਗਏ।
ਹਾਂਜੀ ਹਾਂਜੀ ਹਾਂ।
ਤੇ ਸਭ ਤੋਂ ਵੱਡੀ ਗੱਲ ਆ ਵੀ ਨਹੀਂ ਜ਼ਿਆਦਾਤਰ ਆਪਾਂ ਡਰਾਇੰਗ ਰੂਮ ਜਿਹੜਾ ਥੋੜ੍ਹਾ ਵੀ ਦਿੰਦੇ ਆ, ਉੱਥੇ ਆਪਾਂ ਟੀਵੀ ਯੂਨਿਟ ਹਰੇਕ ਤੇ ਲਾ ਦਿੰਦੇ ਆ ਵੀ ਬੰਦਾ ਗੱਲਾਂ ਘੱਟ ਕਰਦਾ, ਲਾ ਕੇ ਟੀਵੀ ਜਾਂ ਮੋਬਾਈਲ ਤੇ ਬੈਠ ਜੀ।
ਹਾਂਜੀ ਹਾਂ। ਹਾਂਜੀ ਹਾਂ, ਟੀਵੀ ਬਹਿ ਜਾਂਦਾ ਜੀ। ਟੀਵੀ ਆਪਾਂ ਨੇ ਜੀ ਰੂਮ 'ਚ ਰੱਖੇ ਨੇ, ਲੌਬੀ ਦੇ ਵਿੱਚ, ਡਰਾਇੰਗ ਰੂਮ ਦੇ ਵਿੱਚ ਕਿਤੇ ਟੀਵੀ ਨਹੀਂ ਦਿੱਤਾ ਹੈਗਾ।
ਠੀਕ ਹੈ ਜੀ।
ਅਤੇ ਇਹ ਐਂ ਆ ਵੀ ਇਹ ਜਗ੍ਹਾ ਆਪਣੀਆਂ ਬੈਠਣ ਨੂੰ ਨੇ, ਬੈਠਣ ਨੂੰ ਹੀ ਰੱਖੋ।
ਜੀ ਜੀ। ਤੇ ਬਾਈ ਬੈਕ ਸਾਈਡ ਤੇ ਮੈਂ ਦੇਖ ਰਿਹਾ ਕਿਚਨ ਗਾਰਡਨ ਆ ਗਿਆ ਜੀ।
ਹਾਂਜੀ, ਇਹ ਆਪਣਾ ਕਿਚਨ ਗਾਰਡਨ ਆ ਜੀ ਸਾਰਾ।
ਠੀਕ ਹੈ ਜੀ।
ਅਤੇ ਆਹ ਏਰੀਆ ਵੀ ਆਪਾਂ ਨੇ ਸਾਰਾ ਤਿਆਰ ਕਰਨਾ ਜੀ ਹਾਲੇ ਅੱਗੇ। ਉਹ ਆਪਾਂ ਨੇ ਵਾਲ ਵਗੈਰਾ ਕਰਤੀ ਆ ਅਤੇ ਇੱਥੇ ਆਪਾਂ ਹੁਣ ਪਾਰਕ ਵਗੈਰਾ ਦੀ ਅੱਗੇ ਤਿਆਰੀ ਕਰਨੀ ਹੈ।
ਠੀਕ ਹੈ ਜੀ। ਜੀ ਠੀਕ ਹੈ ਜੀ।
ਹਾਂਜੀ।
ਤੇ ਇੱਕ ਦੋਸਤੋ ਇੱਧਰ ਚੀਜ਼ ਹੋਰ ਵੀ ਦਿਖਾਉਣੀ ਸੀ, ਕਿਚਨ ਇੱਕ ਅੱਗੇ ਆ ਗਈ, ਇੱਕ ਵੀਰ ਹੋਰਾਂ ਨੇ ਬੈਕ ਸਾਈਡ ਤੇ ਰੱਖੀ ਆ, ਤੇ ਮੈਨੂੰ ਲੱਗਦਾ ਵੀ ਇਹ ਬਾਈ ਜ਼ਿਆਦਾ ਯੂਜ਼ ਹੁੰਦੀ ਹੋਣੀ।
ਹਾਂਜੀ ਬਈ, ਇਹੀ ਜ਼ਿਆਦਾ ਯੂਜ਼ ਹੁੰਦੀ ਆ। ਥੋੜ੍ਹਾ ਆਪਣੇ ਤੜਕੇ ਤੁੜਕੇ ਪੰਜਾਬੀ ਘਰਾਂ 'ਚ ਵੱਧ ਲੱਗਦੇ ਨੇ, ਤਾਂ ਉਹਦੇ ਕਰਕੇ ਇਹ ਜ਼ਿਆਦਾ ਵਧੀਆ ਰਹਿੰਦੀ ਹੈ ਜੀ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਲਓ ਜੀ ਦੋਸਤੋ, ਬਹੁਤ ਸੋਹਣੇ ਤਰੀਕੇ ਨਾਲ ਵੀਰ ਹੋਰਾਂ ਨੇ ਡਿਜ਼ਾਈਨ ਕੀਤਾ ਘਰ ਨੂੰ। ਤੇ ਖਾਸ ਕਰਕੇ ਜਿਹੜੀ ਇੱਕ ਵੱਡੀ ਗੱਲ ਹੁੰਦੀ ਵੀ 2012 ਦੇ ਵਿੱਚ ਤੇ ਉਸ ਟਾਈਮ ਤੇ ਮਤਲਬ ਇਸ ਤਰੀਕੇ ਦੀ ਲੁੱਕ ਲੈਣੀ ਬਹੁਤ ਮਤਲਬ ਵੱਡੀ ਗੱਲ ਹੈਗੀ।
ਹਾਂਜੀ, ਵੱਡੀ ਉਹ ਹੈ ਜੀ। ਹਾਂਜੀ
ਹਾਂ, ਤੇ ਪੌੜੀਆਂ ਤੇ ਵੀ ਬਾਈ ਸਾਰਾ ਇਹ ਟਾਹਲੀ ਦਾ ਹੀ ਕੰਮ ਹੋਇਆ ਹੋਇਆ ਜੀ।
ਹਾਂਜੀ ਹਾਂਜੀ, ਪੌੜੀਆਂ 'ਤੇ ਸਾਰਾ ਉਹੀ ਹੋਇਆ।
ਜੀ। ਲਓ ਵੀ ਦੋਸਤੋ, ਜਿਵੇਂ ਕਹਿੰਦੇ ਹੁੰਦੇ ਨੇ ਪਹਿਲਾਂ ਹਿੰਦੀ ਮੂਵੀ 'ਚ ਜਾਂ ਸੀਰੀਅਲ ਦੇ ਵਿੱਚ ਇਹ ਚੀਜ਼ਾਂ ਹੁੰਦੀਆਂ ਸੀਗੀਆਂ, ਦੋਨੇ ਪਾਸੇ ਪੌੜੀ ਉੱਪਰ ਆ ਕੇ ਮਿਲਣਾ, ਤੇ ਉਹ ਬਹੁਤ ਸੋਹਣੀ ਲੁੱਕ ਆਉਂਦੀ ਹੈਗੀ।
ਹਾਂਜੀ,
ਤੇ ਸਾਰੇ ਘਰ ਦੀ ਮੇਨ ਗੱਲ ਹੈ ਜਿਹੜੀ ਵੀ ਲੌਬੀ ਇਹ ਡਬਲ ਹਾਈਟ ਤੇ ਰੱਖੀ, ਇਹਦੇ ਕਰਕੇ ਘਰ ਠੰਡਾ ਵੀ ਰਹਿੰਦਾ।
ਘਰ ਠੰਡਾ ਰਹਿੰਦਾ ਜੀ। ਇਹ ਲੌਬੀ ਆਪਣੀ ਹਾਲੇ ਇਹ ਤੋਂ ਵੀ 6 ਫੁੱਟ ਉੱਚੀ ਹੈ ਜੀ। ਇਹ 6 ਫੁੱਟ ਡਾਊਨ ਕਰਕੇ ਸੀਲਿੰਗ ਕਰੀ ਹੋਈ ਹੈ, ਤਾਂ ਜਿਹੜੀ ਗਰਮੈਸ਼ ਆ ਸਾਰੀ ਉਹ ਕਵਰ ਅਪ ਹੋ ਜਾਂਦੀ ਹੈ ਇਹਦੇ 'ਚ ਸਾਰੀ।
ਅੱਛਾ ਜੀ, ਸੀਲਿੰਗ ਕੀਤੀ ਹੋਈ ਹੈ। ਠੀਕ ਹੈ ਜੀ। ਬਾਈ ਫਸਟ ਫਲੋਰ ਤੇ ਕਿੰਨੇ ਰੂਮ ਆ ਗਏ ਜੀ?
ਇੱਥੇ ਚਾਰ ਨੇ ਜੀ ਰੂਮ ਆਪਣੇ। ਆਹ ਪੂਜਾ ਰੂਮ ਆ ਗਿਆ ਜੀ ਇੱਧਰ ਇੱਕ, ਅਤੇ ਆਹ ਚਾਰ ਬੈੱਡਰੂਮ ਆ ਗਏ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਇੱਕ ਬੈੱਡਰੂਮ ਬਾਈ ਉੱਪਰ ਦਿਖਾ ਦਈਏ ਜੀ ਫਿਰ।
ਹਾਂਜੀ ਹਾਂਜੀ ਹਾਂਜੀ।
ਬਾਈ ਜੀ ਫਸਟ ਫਲੋਰ ਤੇ ਵੀ ਰੂਮ ਦਾ ਕਹਿੰਦੇ ਹੁੰਦਾ ਇੰਟੀਰੀਅਰ ਬਹੁਤ ਸੋਹਣਾ ਕੀਤਾ ਹੋਇਆ।
ਇਹ ਬਈ ਜੀ ਬਾਈ ਜੀ ਹੁਣੀਆਂ ਦਾ ਰੂਮ ਆ, ਉਹ US ਨੇ ਅਤੇ ਸਰਦੀਆਂ 'ਚ ਆਉਂਦੇ ਨੇ ਤਕਰੀਬਨ, ਘੱਟ ਯੂਜ਼ 'ਚ ਹੁੰਦਾ ਇਹ, ਅਤੇ ਉਹੀ ਆ ਕੇ ਯੂਜ਼ ਕਰਦੇ ਨੇ।
ਠੀਕ ਹੈ ਜੀ। ਠੀਕ ਹੈ ਬਾਈ ਜੀ। ਠੀਕ ਹੈ ਜੀ।
ਬਟ ਇਹਦਾ ਆਹ ਸਾਰਾ ਆਪਾਂ ਨੇ ਡਿਜ਼ਾਈਨ ਆ ਜਿਹੜਾ ਇਹ POP 'ਚ ਕੀਤਾ ਹੋਇਆ, ਇਹ ਵੀ ਆਪੇ ਡਿਜ਼ਾਈਨ ਕੀਤਾ ਹੋਇਆ ਜੀ।
ਠੀਕ ਹੈ ਜੀ। ਕਿਹੜੇ ਰੂਮ 'ਚ ਕਿਹੜੀ ਚੀਜ਼ ਕਰਨੀ ਹੈ, ਮਤਲਬ ਹਰ 'ਚ ਵੱਖੋ ਵੱਖਰਾ ਤਰੀਕਾ ਕੀਤਾ।
ਹਾਂਜੀ ਬਈ, ਇਹ ਛੱਤ ਨਾ 16 ਫੁੱਟ 'ਤੇ ਹੈ ਜੀ।
ਬਾਈ ਛੱਤ ਤੇ ਬੜਾ ਸੋਹਣਾ ਡਿਜ਼ਾਈਨ ਕੀਤਾ। ਅੱਛਾ ਜੀ।
ਹਾਂਜੀ, ਇਹ 12 ਫੁੱਟ ਤੋਂ ਬਾਅਦ ਉੱਪਰ 4 ਫੁੱਟ ਹੈ ਜੀ ਇਹ।
ਠੀਕ ਹੈ ਜੀ। ਮਤਲਬ ਉੱਪਰਲੀ ਜਿਹੜੀ ਆਪਣੀ ਲੁੱਕ ਹੈਗੀ ਹਟਸ ਦੀ, ਉਹ ਇਹਦੇ ਕਰਕੇ ਸੈਟਿੰਗ ਮਤਲਬ ਕੀਤੀ ਹੋਈ ਹੈ ਜੀ।
ਹਾਂ, ਇਹਦੇ ਕਰਕੇ ਕਰੀ ਹੋਈ ਹੈ, ਅਤੇ ਉਹ ਆਪਾਂ ਨੇ ਉਹਨੂੰ ਇਨਹੈਂਸ ਕਰਨ ਨੂੰ ਉੱਪਰ ਆਪਾਂ ਨੇ ਉਹ ਲਾ ਕੇ ਡਿਜ਼ਾਈਨ ਬਣਾ ਤਾ, ਥੋੜ੍ਹਾ ਜਿਹਾ ਉਹ ਕਵਰ ਅਪ ਹੋ ਗਿਆ ਅਤੇ ਸੋਹਣਾ ਲੱਗਦਾ।
ਜੀ ਜੀ।
ਬਾਕੀ ਇਹਦੇ 'ਚ ਲਾਈਟ ਕੋਈ ਨਹੀਂ ਕਮਰੇ 'ਚ ਲਾਈ ਵੀ, ਸਾਰੇ ਲੈਂਪਸ ਨਾਲੇ ਲਾਈਟਿੰਗ ਹੈ।
ਜੀ।
ਅਤੇ ਲਾਈਟ ਇਹਦੇ 'ਚ ਸਾਰੀ ਉਹ ਆਪਾਂ ਨੇ ਯੈਲੋ ਰੱਖੀ ਹੋਈ ਆ ਰੂਮ 'ਚ, ਅਤੇ ਥੋੜ੍ਹਾ ਜਿਹਾ ਕਾਮ ਜਿਹਾ ਰੂਮ ਲੱਗਦਾ ਉਹਦੇ ਨਾਲ।
ਜੀ ਬਾਈ, ਜਿਵੇਂ 2012 ਚ ਘਰ ਕਹਿੰਦੇ ਕੰਪਲੀਟ ਕੀਤਾ ਇਹ, ਜੇ ਮਤਲਬ ਅੱਜ ਦੇ ਸਮੇਂ 'ਚ ਕਰਨਾ ਹੋਵੇ 3-4 ਸਾਲ ਖਾ ਜੂ ਬਾਈ, ਉਦੋਂ ਕਿੰਨਾ ਕੁ ਸਮਾਂ ਲੱਗਿਆ ਸੀ ਮਤਲਬ ਕੰਪਲੀਟ ਕਰਨ 'ਚ?
ਹਾਂ। ਹੂੰ। ਬਈ ਉਦੋਂ ਵੀ ਲੱਗੇ ਗਏ ਸਾਨੂੰ 2-3 ਸਾਲ। ਇਹ ਕੰਮ ਸਾਰਾ ਬਈ ਹੋਇਆ ਆਪਾਂ ਨੇ ਦਿਹਾੜੀ 'ਤੇ ਹੀ ਕਰਾਇਆ, ਠੇਕੇ ਦਾ ਕੰਮ ਇੱਕ ਨਹੀਂ ਹੋਇਆ ਹੈਗਾ ਇਹਦੇ 'ਚ ਜਿੰਨਾ।
ਠੀਕ ਹੈ ਜੀ। ਠੀਕ ਹੈ ਜੀ। ਤਾਂ ਹੀ ਬਾਈ ਸਫਾਈ ਵੀ ਅੱਜ ਤੋਂ 13 ਸਾਲ ਪਹਿਲਾਂ ਚੀਜ਼ ਬਣੀ ਹੋਵੇ, ਅੱਜ ਕਿਤੇ ਵੀ ਮਤਲਬ ਕਿਤੇ ਇੱਕਾ ਦੁੱਕਾ ਜਗ੍ਹਾ ਤੇ।
ਹਾਂਜੀ। ਬਈ ਮਿਸਤਰੀ ਵੀ ਬਹੁਤ ਔਖੇ ਮਿਲਦੇ ਸੀ ਉਦੋਂ, ਜਿਨ੍ਹਾਂ ਨੂੰ ਆਹ ਡਿਜ਼ਾਈਨਿੰਗ ਦੱਸਣੀ ਪੈਂਦੀ ਸੀ।
ਠੀਕ ਹੈ ਜੀ।
ਅੱਜ ਕੱਲ੍ਹ ਤਾਂ ਸਿੱਖ ਗਏ।
ਸਿੱਖ ਵੀ ਗਏ ਜੀ ਆਨਲਾਈਨ ਬਹੁਤ, ਮਤਲਬ ਜੇ ਕਹਿ ਦਈਏ ਸਟਾਕ ਪਿਆ ਹੈਗਾ ਵੀਡੀਓਜ਼ ਵਗੈਰਾ, ਤੇ ਆਪਾਂ ਨੂੰ ਦੇਖ ਕੇ ਕਰ ਸਕਦੇ ਹਾਂ ਚੀਜ਼ਾਂ।
ਹਾਂ, ਬਹੁਤ ਹੋ ਗਿਆ। ਹਾਂਜੀ ਹਾਂ। ਹਾਂਜੀ ਹਾਂਜੀ। ਹਾਂਜੀ।
ਤੇ ਲਓ ਵੀ ਦੋਸਤੋ, ਕਮੈਂਟ ਕਰਕੇ ਜਰੂਰ ਦੱਸਿਓ ਵੀ ਵੀਰ ਹੋਰਾਂ ਦਾ ਘਰ ਕਿਵੇਂ ਲੱਗਿਆ। ਬਹੁਤ ਸੋਹਣੀ ਚੀਜ਼ ਬਣੀ ਆ। ਜਿਹੜੇ ਵੀ ਮਿੱਤਰ ਇਸ ਤਰੀਕੇ ਦਾ ਘਰ ਬਣਾਉਣਾ ਚਾਹੁੰਦੇ ਆ, ਉਹਨਾਂ ਦੇ ਆਪਾਂ ਬਿਲਡਰਾਂ ਦਾ ਨੰਬਰ ਆਪਾਂ ਸਕਰੀਨ ਦੇ ਉੱਪਰ ਪਾਇਆ, ਉਹ 'ਤੇ ਕੰਟੈਕਟ ਕਰ ਸਕਦੇ ਹੋ। ਤੇ ਇਸ ਤੋਂ ਇਲਾਵਾ ਜੇਕਰ ਚੰਡੀਗੜ੍ਹ ਵਗੈਰਾ ਤੁਸੀਂ ਇਨਵੈਸਟ ਕਰਨਾ ਚਾਹੁੰਦੇ ਹੋ ਬਾਈ, ਆਪਣੇ ਉੱਥੇ ਕੀ ਫਰਮ ਦਾ ਕੀ ਨਾਮ ਹੈ ਜੀ?
ਆਪਣਾ ਵੀਰ ਜੀ ਚੰਡੀਗੜ੍ਹ ਆ, ਫਰਮ ਦਾ ਨਾਮ ਅਕਾਲ ਰੀਅਲ ਸਟੇਟ।
ਜੀ।
ਆਪਣਾ ਬੂਥਗੜ੍ਹ ਆਫਿਸ ਹੈ ਜੀ, ਨਿਊ ਚੰਡੀਗੜ੍ਹ। ਆਪਾਂ ਫਾਰਮ ਹਾਊਸਿਸ ਦੇ ਵਿੱਚ, ਫਲੈਟਸ ਦੇ ਵਿੱਚ ਅਤੇ ਪਲੋਟਸ ਦੇ ਵਿੱਚ ਡੀਲ ਕਰਦੇ ਹਾਂ।
ਜੀ।
ਐਗਰੀਕਲਚਰ ਲੈਂਡਸ ਵੀ, ਜਿਹੜਾ ਵੀ ਬੰਦੇ ਦੀ ਰੀਅਲ ਸਟੇਟ ਦੇ ਰਿਗਾਰਡਿੰਗ ਕੋਈ ਵੀ ਕੁਐਰੀ ਹੈ, ਉਹ ਆਪਾਂ ਸਾਰੀ ਪੂਰੀ ਕਰਦੇ ਹਾਂ।
ਜੀ। ਜੀ। ਤੇ ਲਓ ਵੀ ਦੋਸਤੋ, ਨੰਬਰ ਮੈਂ ਸਕਰੀਨ ਦੇ ਉੱਪਰ ਦਿੱਤਾ, ਕੰਟੈਕਟ ਕਰਕੇ ਤੁਸੀਂ ਕਿਸੇ ਵੀ ਤਰ੍ਹਾਂ ਦੀ ਰਿਕੁਆਇਰਮੈਂਟ ਆ ਤੇ ਗੱਲਬਾਤ ਕਰ ਸਕਦੇ ਹੋ। ਤੇ ਘਰ ਜ਼ਰੂਰ ਦੱਸਿਓ ਵੀ ਤੁਹਾਨੂੰ ਕਿਵੇਂ ਲੱਗਿਆ। ਧੰਨਵਾਦ।